ਕੋਈ ਟਾਈਮ ਸੀਗਾ ਬਈ ਮੇਰਾ ਬੇਟਾ ਇੱਕ ਬੱਕਰੀ ਲੈ ਕੇ ਆਇਆ ਸੀ, ਉਸ ਇੱਕ ਬੱਕਰੀ ਤੋਂ ਸਫ਼ਰ ਚੱਲ ਮੇਰਾ ਸ਼ੁਰੂ ਹੋਇਆ। ਉਸ ਤੋਂ ਬਾਅਦ ਮੈਨੂੰ ਇਹ ਕੰਮ ਚੰਗਾ ਲੱਗਿਆ ਤੇ ਮੈਂ 9 ਬੱਕਰੀਆਂ ਉਸ ਤੋਂ ਬਾਅਦ ਲੈ ਕੇ ਆਇਆ। ਉਹ 9 ਬੱਕਰੀਆਂ ਜਿੰਨੇ ਪੈਸਿਆਂ ਦੀਆਂ ਮੈਂ ਲੈ ਕੇ ਆਇਆ ਸੀ, 3.5 ਮਹੀਨਿਆਂ ਬਾਅਦ ਜਿਹੜੇ ਮੈਂ ਬੱਚੇ ਵੇਚੇ, ਉਹਨਾਂ ਦੇ 18 ਬੱਚੇ ਸੀ। ਮੈਂ ਜਿੰਨੇ ਦੀਆਂ ਬੱਕਰੀਆਂ ਉਹ ਲੈ ਕੇ ਆਇਆ, ਮੈਂ ਓਨੇ ਪੈਸਿਆਂ ਦੀਆਂ ਉਹਦੀਆਂ ਬੱਚੇ ਵੇਚਤੇ। ਮੈਨੂੰ ਇੱਕ ਪਤਾ ਲੱਗਿਆ ਵੀ ਯਾਰ ਇਦੂੰ ਚੰਗਾ ਕੋਈ ਧੰਦਾ ਨਹੀਂ। ਬਾਈ ਜੀ, ਮੇਰੇ ਕੋਲ ਜਿਹੜੇ ਚੰਗੀਆਂ ਲਾਈਨ ਦੀਆਂ ਮੱਝਾਂ ਨੇ, ਉਹਨਾਂ ਦੇ ਮੈਂ ਚੰਗੇ ਸੀਮਨ ਭਰਾ ਕੇ ਆਪਦੀਆਂ ਕੱਟੀਆਂ ਵੀ ਨਾਲ ਨਾਲ ਤਿਆਰ ਕਰਦਾ, ਆਪਦੀ ਨਸਲ ਇੱਕ ਲਾਈਨ ਤਿਆਰ ਕਰ ਰਿਹਾ ਮੈਂ।
ਜੀ। ਜੀ। ਜੀ।
ਸਾਹੀਵਾਲ ਗਾਵਾਂ ਵੀ ਮੇਰੇ ਕੋਲੇ ਬਹੁਤ ਚੰਗੀਆਂ ਨੇ, ਉਹਦੀ ਵੀ ਮੇਰੇ ਕੋਲ ਇੱਕ ਲਾਈਨ ਆ। ਮੈਂ ਸੇਲ ਪਰਚੇਜ ਵੀ ਕਰਦਾ, ਬਾਹਰੋਂ ਜਾਨਵਰ ਲੈ ਕੇ ਮੈਂ ਵੇਚਦਾ ਵੀ ਆ, ਜਿਹੜੇ ਪੂਰੀ ਇੰਡੀਆ 'ਚ ਸਪਲਾਈ ਚੱਲਦਾ। ਘੋੜਾ ਮੇਰੇ ਕੋਲ ਸਮੁੰਦਰ ਲਾਈਨ ਦਾ ਗਾ, ਅਜੂਬੇ ਦਾ ਬੱਚਾ ਗਾ, ਬਹੁਤ ਸ਼ਾਨਦਾਰ ਘੋੜਾ ਗਾ, ਦੋ ਦੰਦ ਤੇ 68 ਇੰਚ ਹਾਈਟ ਆ, ਸਕੇਲ ਵਾਲੀ, ਗੱਲਾਂ ਵਾਲੀ ਨਹੀਂ, ਸਕੇਲ ਵਾਲੀ।
ਜੀ।
ਜਿਹੜਾ ਬੰਦਾ ਮਰਜ਼ੀ ਫੀਤਾ ਲਾਊਗਾ ਆ ਕੇ, ਉਹਨੂੰ ਇਹ ਨਹੀਂ ਕਹਿਣ ਦੀ ਲੋੜ ਪਊ ਬਾਈ ਜੀ ਤੁਸੀਂ ਤਾਂ 67 ਕਹਿੰਦੇ ਸੀਗੇ ਬਈ 67 ਹੋਈ ਨਹੀਂ, 68 ਕਹਿੰਦੇ ਸੀ 68 ਨਹੀਂ ਹੋਈ, 68 ਪੂਰੀ ਹਾਈਟ ਆ ਉਹਦੀ।
ਹਾਂ। ਜੀ।
ਪਰ ਜਦੋਂ ਤੁਸੀਂ ਫੀਤਾ ਲਾਓਗੇ 68 ਟੱਪੂਗੀ।
ਜੀ।
ਕਦੇ ਆਪਾਂ ਇਹੋ ਜਿਹਾ ਕੰਮ ਜ਼ਿੰਦਗੀ 'ਚ ਨਹੀਂ ਕਰਦੇ ਜਿਹਦੇ 'ਚ ਆਪਾਂ ਨੂੰ ਸ਼ਰਮਿੰਦਗੀ ਹੋਣੀ ਪਵੇ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PTC news ਤੇ ਮੈਂ ਹਾਂ ਜੁਗਨੂ ਸ਼ਰਮਾ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਹੈ ਉਹ ਸਿਰਫ ਇੱਕ ਵੀਡੀਓ ਨਹੀਂ ਬਲਕਿ ਇੱਕ ਕਹਾਣੀ ਹੈ, ਸਫ਼ਰ ਹੈ ਜੀ, ਜਿਹੜਾ ਫਰਸ਼ਾਂ ਤੋਂ ਅਰਸ਼ ਤੱਕ ਦਾ। ਇੱਕ ਬੱਕਰੀ ਤੋਂ ਸ਼ੁਰੂ ਕੀਤਾ ਸੀ ਫਾਰਮ ਤੇ ਅੱਜ ਇਸ ਫਾਰਮ ਦੇ ਵਿੱਚ ਘੋੜੇ, ਘੋੜੀਆਂ ਨਾਲ ਮੱਝਾਂ, ਗਾਈਆਂ, ਬੱਕਰੀਆਂ, ਉਹ ਕਿਹੜੀ ਚੀਜ਼ ਹੈ ਨਹੀਂ ਜਿਹੜੀ ਇਸ ਫਾਰਮ ਦੇ ਵਿੱਚ ਮੌਜੂਦ ਨਹੀਂ ਹੈ। ਸਾਡੇ ਨਾਲ ਫੇਮਸ ਹਸਤੀ ਮੌਜੂਦ ਹੈ ਜੀ ਡਾਕਟਰ Balwinder Singh Mann, ਜਿਨ੍ਹਾਂ ਵੱਲੋਂ ਬਹੁਤ ਵੱਡਾ ਉਪਰਾਲਾ ਜਿਹੜਾ ਬੱਕਰੀਆਂ ਦੇ ਵਿੱਚ ਕੀਤਾ ਗਿਆ ਸੀ। ਬਾਈ ਸਾਡੇ ਨਾਲ ਮੌਜੂਦ ਹੈ। ਬਾਈ ਜੀ, ਤੁਹਾਡਾ ਸਵਾਗਤ ਹੈ। ਇੱਕ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜੀ, ਜਿਸ ਤਰ੍ਹਾਂ ਮੈਂ ਦਰਸ਼ਕਾਂ ਨੂੰ ਦੱਸਿਆ ਹੈ ਨਾ ਕਿ ਇੱਕ ਬੱਕਰੀ ਤੋਂ ਸ਼ੁਰੂ ਕੀਤਾ, ਕੀ ਗੱਲਬਾਤ ਹੈ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਸਫ਼ਰ ਦੇ ਵਿੱਚ, ਕਿਸ ਤਰ੍ਹਾਂ ਦੇ ਨਾਲ ਸ਼ੁਰੂਆਤ ਹੋਈ?
ਸਭ ਤੋਂ ਪਹਿਲਾਂ ਤਾਂ ਜੀ PTC ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਪੂਰੀ ਟੀਮ ਦਾ ਧੰਨਵਾਦ। ਜੀਓ ਆਇਆਂ ਨੂੰ ਸਾਡੇ ਫਾਰਮ ਤੇ ਆਏ ਚੱਲ ਕੇ, ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਦੋਸਤੋ, ਰਹੀ ਗੱਲ ਸਫ਼ਰ ਦੀ, ਕੋਈ ਟਾਈਮ ਸੀਗਾ ਬਈ ਮੇਰਾ ਬੇਟਾ ਇੱਕ ਬੱਕਰੀ ਲੈ ਕੇ ਆਇਆ ਸੀ, ਉਸ ਇੱਕ ਬੱਕਰੀ ਤੋਂ ਸਫ਼ਰ ਚੱਲ ਮੇਰਾ ਸ਼ੁਰੂ ਹੋਇਆ। ਉਦੋਂ ਪਹਿਲਾਂ ਮੈਂ ਕਿੱਤੇ ਵਿੱਚ ਹੈ ਨਹੀਂ ਸੀ, ਮੇਰਾ ਕੋਈ ਕਿੱਤਾ ਹੋਰ ਸੀਗਾ, ਹੋਰ ਕਾਫੀ ਮੇਰੇ ਕਿੱਤੇ ਚੱਲਦੇ ਸੀ ਨਾਲ। ਮੈਨੂੰ ਜਦੋਂ ਇਹ ਲੈ ਕੇ ਆਇਆ, ਬੱਕਰੀਆਂ ਦਾ ਇੰਨਾ ਲਗਾਅ ਬਣਿਆ, ਉਹ ਬੱਕਰੀ ਸੂ ਪਈ, ਉਹਨੇ 2 ਬੱਚੇ ਦਿੱਤੇ। ਉਦੋਂ ਬਾਅਦ ਮੈਨੂੰ ਇਹ ਕੰਮ ਚੰਗਾ ਲੱਗਿਆ ਤੇ ਮੈਂ 9 ਬੱਕਰੀਆਂ ਉਸ ਤੋਂ ਬਾਅਦ ਲੈ ਕੇ ਆਇਆ। ਉਹ 9 ਬੱਕਰੀਆਂ ਜਿੰਨੇ ਪੈਸਿਆਂ ਦੀਆਂ ਮੈਂ ਲੈ ਕੇ ਆਇਆ ਸੀ, 3.5 ਮਹੀਨਿਆਂ ਬਾਅਦ ਜਿਹੜੇ ਮੈਂ ਬੱਚੇ ਵੇਚੇ, ਉਹਨਾਂ ਦੇ 18 ਬੱਚੇ ਸੀ। ਮੈਂ ਜਿੰਨੇ ਦੀਆਂ ਬੱਕਰੀਆਂ ਉਹ ਲੈ ਕੇ ਆਇਆ, ਮੈਂ ਓਨੇ ਪੈਸਿਆਂ ਦੀਆਂ ਉਹਦੀਆਂ ਬੱਚੇ ਵੇਚਤੇ। ਮੈਨੂੰ ਇੱਕ ਪਤਾ ਲੱਗਿਆ ਵੀ ਯਾਰ ਇਦੂੰ ਚੰਗਾ ਕੋਈ ਧੰਦਾ ਨਹੀਂ ਵੀ ਜਿਹਦੇ ਬੱਚੇ ਆਪਾਂ 3.5 ਮਹੀਨਿਆਂ ਪਹਿਲਾਂ ਆਪਾਂ ਬੱਕਰੀਆਂ ਲਈਆਂ, ਉਸ ਤੋਂ ਬਾਅਦ ਉਹਦੇ ਬੱਚੇ ਵੇਚਤੇ, ਵੀ ਜਿੰਨੇ ਦੀਆਂ ਲੈ ਕੇ ਆਏ ਓਨੇ ਪੈਸੇ ਆਪਣੇ ਲੱਗੇ ਬਾਹਰ ਆ ਗਏ। ਮੈਂ ਉਸ ਤੋਂ ਬਾਅਦ ਸ਼ਰਮਾ ਜੀ, ਦੇਖੇ ਨਹੀਂ ਮੁੜ ਕੇ ਵੀ ਇਹ ਕਿਵੇਂ ਕਿੱਤਾ ਹੈਗਾ। ਮੈਨੂੰ ਇੱਕ ਪਤਾ ਲੱਗ ਗਿਆ ਵੀ ਯਾਰ ਇਹ ਕਿੱਤੇ 'ਚ ਬਹੁਤ ਜ਼ਿਆਦਾ ਫਾਇਦਾ ਗਾ, ਆਪਾਂ ਨੂੰ ਇਹ ਕਿੱਤਾ ਅਪਣਾਉਣਾ ਚਾਹੀਦਾ ਤੇ ਲੋਕਾਂ ਨਾਲ ਸ਼ੇਅਰ ਕਰਨਾ ਚਾਹੀਦਾ। ਫਿਰ ਮੈਂ ਉੱਥੋਂ ਮੇਰੀ ਇਹ ਸ਼ੁਰੂਆਤ ਹੋਈ।
ਜੀ ਬਿਲਕੁਲ।
ਹਾਂਜੀ।
ਡਾਕਟਰ ਸਾਹਿਬ, ਬੱਕਰੀਆਂ ਤੁਸੀਂ ਲਿਆਂਦੀਆਂ ਹਨਾ, ਤੇ ਅਕਸਰ ਦੇਖਿਆ ਜਾਂਦਾ ਸਮਾਜ ਦੇ ਵਿੱਚ ਹਨਾ, ਜਿਸ ਵੇਲੇ ਤੁਸੀਂ ਸ਼ੁਰੂ ਕੀਤਾ ਸੀਗਾ ਕੰਮ, ਉਸ ਵੇਲੇ ਇੱਕ ਸੋਚ ਜਿਹੜੀ ਹੈ ਹਨਾ, ਉਹ ਕਿਤੇ ਨਾ ਕਿਤੇ ਬੱਕਰੀਆਂ ਨੂੰ ਲੈ ਕੇ ਡਿਫਰੈਂਟ ਸੀ ਹਨਾ।
ਹਾਂਜੀ,
ਤੁਹਾਨੂੰ ਵੀ ਜ਼ਾਹਿਰ ਜੀ ਗੱਲ ਹੈ ਕਿ ਤੁਹਾਨੂੰ ਵੀ ਬਥੇਰਾ ਕੁਝ ਸੁਣਨ ਨੂੰ ਮਿਲਿਆ ਹੋਣਾ ਕਿ ਯਾਰ ਬੱਕਰੀਆਂ ਪਾਲ ਲੀਆਂ ਜਾਂ ਫਿਰ ਕੁਝ, ਥੋੜਾ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ ਜੀ।
ਬਹੁਤ। ਅਕਸਰ ਹੀ ਲੋਕ ਇਹ ਗੱਲ ਕਹਿੰਦੇ ਹੁੰਦੇ ਸੀ, ਯਾਰ ਤੂੰ ਕਿੱਧਰੋਂ ਪੁੱਠੇ ਪੰਗੇ 'ਚ ਵੜ ਗਿਆ, ਇਹ ਤਾਂ ਗਰੀਬਾਂ ਵਾਲਾ ਕਿੱਤਾ ਗਾ, ਆਪਣੇ ਵਰਗੇ ਬੰਦੇ ਨੂੰ ਸੋਹੰਦਾ ਨਹੀਂ। ਮੈਂ ਅਕਸਰ ਮੂਹਰੋਂ ਹੱਸ ਕੇ ਉਹਨੂੰ ਕਹਿੰਦਾ ਸੀ, ਯਾਰ ਕੀ ਫਰਕ ਆ, ਤੇ ਆਪਾਂ ਕਿਹੜਾ ਅਮੀਰ, ਆਪਾਂ ਵੀ ਗਰੀਬ ਹੀ ਆ। ਅਸਲ ਨਜ਼ਰ ਆਪਣੀ ਨਜ਼ਰ ਦੇਖਣ ਵਾਲੀਆਂ ਹੋਰ ਹੁੰਦੀਆਂ ਨੇ ਤੇ ਲੋਕਾਂ ਦੀਆਂ ਨਜ਼ਰਾਂ ਦੇਖਣ ਵਾਲੀਆਂ ਹੋਰ ਹੁੰਦੀਆਂ ਨੇ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਇੱਕ ਬੱਕਰੀ ਆਈ ਆਪਣੇ ਘਰੇ ਹਨਾ, ਰਿਐਕਸ਼ਨ ਕੀ ਸੀਗਾ ਪਰਿਵਾਰ ਦਾ, ਘਰਦਿਆਂ ਦਾ, ਤੇ ਸਾਥ ਕਿਸ ਦਾ ਮਿਲਿਆ ਸਭ ਤੋਂ ਵੱਧ ਇਸ ਕੰਮ 'ਚ?
ਸਭ ਤੋਂ ਪਹਿਲਾਂ ਜਦੋਂ ਬੱਕਰੀ ਆਪਣੇ ਘਰ ਆਉਂਦੀ ਹੈ ਜੀ, ਸਾਨੂੰ ਐਂ ਸੀਗਾ ਯਾਰ ਜਵਾਕ ਲਿਆਇਆ, ਹਿੰਡ ਫੜ ਲਈ ਜਵਾਕ ਨੇ, ਰਿਸ਼ਤੇਦਾਰੀ 'ਚ ਗਿਆ ਸੀ, ਉੱਥੋਂ ਕਹਿੰਦਾ ਜੀ ਬੱਕਰੀ ਲੈਣੀ ਲੈਣੀ ਆ।
ਹੂੰ ਹੂੰ
ਚਲੋ ਹੌਲੀ ਹੌਲੀ ਪਹਿਲਾਂ ਤਾਂ ਐਂ ਸੀ ਬਈ ਯਾਰ ਕਿੱਥੋਂ ਇਹਨੇ ਕੰਮ ਇਹ ਗਲਤ ਕੀਤਾ ਹਨਾ, ਵੀ ਸਾਰਾ ਦਿਨ ਹੁਣ ਬੱਕਰੀਆਂ ਤੇ ਕਿੱਥੇ ਬੈਠੇ ਰਵਾਂਗੇ ਆਪਾਂ।
ਹੂੰ ਹੂੰ
ਪਰ ਜਦੋਂ ਉਹ ਬੱਕਰੀ ਸਾਡੇ ਨਾਲ ਘੁਲ ਮਿਲ ਇੰਨਾ ਗਈ, ਉਹ ਚੰਗੀ ਲੱਗੀ।
ਹੂੰ
ਚੰਗੀ ਲੱਗਣ ਤੋਂ ਬਾਅਦ ਅੱਗੇ ਦਾ ਸਫ਼ਰ ਫਿਰ ਸ਼ੁਰੂ ਹੋਇਆ।
ਹੂੰ
ਫਿਰ ਤੁਸੀਂ ਦੇਖਿਆ ਵੀ ਉਦੋਂ ਬਾਅਦ ਸਫ਼ਰ ਚੱਲਦੇ ਚੱਲਦੇ ਤੇ ਅੱਜ ਆਪਾਂ ਨੂੰ ਉਸੇ ਬੱਕਰੀ ਨੇ ਪੂਰੀ ਇੰਡੀਆ ਛੱਡੋ, ਵਰਲਡ ਲੈਵਲ ਤੇ ਲੋਕ ਆਪਾਂ ਨੂੰ ਜਾਣਨ ਲਾਤੇ, ਉਸੇ ਬੱਕਰੀ ਦੇਣ ਆ ਸਾਰੇ।
ਜੀ ਬਿਲਕੁਲ ਬਿਲਕੁਲ, ਕੀ ਬਾਤ ਹੈ, ਬਹੁਤ ਵਧੀਆ ਜੀ। ਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਹਨਾ ਕਿੱਤਾ ਸ਼ੁਰੂ ਕੀਤਾ ਤੇ ਤੁਸੀਂ ਫਿਰ ਟ੍ਰੇਨਿੰਗ ਵਗੈਰਾ ਲਈ ਸੀ ਜਾਂ ਫਿਰ ਹਨਾ ਵੈਸੇ ਹੀ ਮਤਲਬ ਸ਼ੁਰੂ ਕਰ ਲਿਆ ਸੀਗਾ? ਕਿਉਂਕਿ ਅਕਸਰ ਦੇਖਦੇ ਆ ਜਾਨਵਰ ਹੈ, ਸਾਹਾਂ ਵਾਲੀ ਚੀਜ਼ ਹੈ, ਕੋਈ ਨਾ ਕੋਈ ਪ੍ਰੋਬਲਮ ਵੀ ਆ ਜਾਂਦੀ ਹੈ ਹਨਾ, ਤੇ ਕਿਸ ਤਰ੍ਹਾਂ ਦੇ ਨਾਲ ਮਤਲਬ ਇਸ ਨੂੰ ਮੈਨੇਜ ਕੀਤਾ, ਅੱਗੇ ਵਧਾਇਆ ਜੀ?
ਸ਼ਰਮਾ ਜੀ, ਮੈਂ ਕੋਈ ਵੀ ਟ੍ਰੇਨਿੰਗ ਨਹੀਂ ਲਈ ਸੀ,
ਜੀ।
ਕਿਉਂਕਿ ਕੁਝ ਚੀਜ਼ਾਂ ਆਪਣੇ ਖੂਨ 'ਚ ਨੇ। ਪਸ਼ੂ ਪਾਲਣਾ ਇਹ ਆਪਣੀ ਵਿਰਾਸਤ ਆ, ਆਪਾਂ ਮੁੱਢ ਕਦੀਮੋਂ ਇਹ ਚੀਜ਼ਾਂ ਪਾਲਦੇ ਆਉਣੇ ਆ।
ਜੀ
ਮੈਨੂੰ ਇਹ ਪਤਾ ਸੀ ਬਈ ਯਾਰ ਜਿਹੜੀ ਚੀਜ਼ ਆਪਣੇ ਖੂਨ ਦੇ ਵਿੱਚ ਆ, ਕੋਈ ਦਾਦੇ ਪੜਦਾਦੇ ਵੀ ਕਿਤੇ ਨਾ ਕਿਤੇ ਕੰਮ ਆਪਣੇ ਕਰਦੇ ਰਹੇ ਆ।
ਬਿਲਕੁਲ।
ਜਿਹੜੇ ਚੀਜ਼ਾਂ ਆਪਣੇ ਖੂਨ 'ਚ ਆ, ਉਹ ਆਪਣੇ ਲਈ ਕਰਨਾ ਕੁਝ ਵੀ ਔਖਾ ਨਹੀਂ, ਕਿਉਂਕਿ ਮੱਝਾਂ ਗਾਵਾਂ ਆਪਾਂ ਘਰੇ ਪਾਲਦੇ ਸੀ, ਬੱਕਰੀ ਤਾਂ ਉਸਦੇ ਮੁਕਾਬਲੇ ਬਹੁਤ ਛੋਟਾ ਜਾਨਵਰ ਸੀ। ਮੈਂ ਇਹ ਆਪਾਂ ਨੂੰ ਪਾਲਣੀ ਕੀ ਔਖੀ ਆ, ਇਸ ਲਈ ਮੈਂ ਟ੍ਰੇਨਿੰਗ ਵਾਲੇ ਪਾਸੇ ਨਹੀਂ ਗਿਆ। ਟ੍ਰੇਨਿੰਗ ਤਾਂ ਮੈਂ ਬਹੁਤ ਸਮਾਂ ਬਾਅਦ ਚ ਦਾਤੇ ਦੀ ਮਿਹਰ ਨਾਲ ਲਈ ਆ।
ਜੀ।
ਹਾਂਜੀ।
ਡਾਕਟਰ ਸਾਹਿਬ, ਥੋੜਾ ਜਿਹਾ ਕਿੱਸਾ ਸ਼ੇਅਰ ਕਰੋ ਕਿ ਮਤਲਬ ਫਾਰਮ ਡਿੱਗ ਗਿਆ ਸੀਗਾ ਕਿਵੇਂ?
ਮੈਂ ਥੋੜਾ ਜਿਹਾ ਉਦੋਂ ਵੀ ਪਿਛੋਕੜ ਜਾਣਾ ਬੱਕਰੀਆਂ ਵਾਲੇ ਤੋਂ ਵੀ ਪਹਿਲਾਂ ਦੇ ਕੰਮਾਂ 'ਚ।
ਜੀ।
ਮੈਂ 1991-92 ਚ ਮਧੂਮੱਖੀ ਦਾ ਕੰਮ ਸਟਾਰਟ ਕੀਤਾ ਨਾਲ। ਮੇਰਾ ਕੰਮ ਉਸ ਟਾਈਮਾਂ ਤੇ ਬਹੁਤ ਚੰਗਾ ਸੀਗਾ, ਪਰ ਇੱਕ ਸਮਾਂ ਆਇਆ ਮੈਂ ਡੇਅਰੀ ਵਾਲੇ ਕਿੱਤੇ ਵੱਲ ਮੂਵ ਕੀਤਾ।
ਜੀ।
98-99 ਦੀ ਗੱਲ ਆ, ਉਦੋਂ ਅਸੀਂ ਜਦੋਂ ਇੱਕ ਲੋਨ ਕਰਾ ਕੇ ਤੇ ਗਾਵਾਂ ਦਾ ਕੰਮ ਸਟਾਰਟ ਕੀਤਾ ਤੇ ਉਹ ਸ਼ੈੱਡ ਦਾ ਢੂਲਾ ਡਿੱਗ ਪਿਆ ਮਜ਼ਦੂਰਾਂ ਉੱਤੇ। ਜਿੰਨਾ ਕੁ ਸਾਡਾ ਲੋਨ ਸੀਗਾ ਓਨਾ ਕੁ ਮਜ਼ਦੂਰਾਂ ਤੇ ਸਾਡਾ ਖਰਚ ਹੀ ਹੋ ਗਿਆ ਡਾਕਟਰੀ ਇਲਾਜ ਕਰਾਉਂਦਿਆਂ ਦਾ।
ਜੀ।
ਤੇ ਜੋ ਗਾਵਾਂ ਵਗੈਰਾ ਸੀ ਉਹ ਅਸੀਂ ਆਪਣੀ ਜੇਬ ਚੋਂ ਲਈਆਂ, ਉਹਦੇ ਚੋਂ ਮੈਨੂੰ ਬਹੁਤ ਵੱਡਾ ਲਾਸ ਹੋਇਆ।
ਜੀ।
ਉਸ ਮੌਕੇ ਮੈਂ ਨਾਲ ਨਾਲ ਘੋੜੀਆਂ ਦਾ ਕੰਮ ਵੀ ਸੀ ਮੇਰਾ, ਮਧੂਮੱਖੀ ਵਾਲਾ ਵੀ ਸੀ। ਮੈਂ ਉਹ ਕੰਮ ਕੁਛ ਨਾ ਕੁਛ ਸਮੇਟ ਕੇ ਨਾਲ ਮੈਂ ਫਿਰ ਗਾਵਾਂ ਦਾ ਕੰਮ ਕੀਤਾ ਨਾਲ।
ਜੀ।
ਉਸ ਤੋਂ ਬਾਅਦ ਮੇਰਾ ਮਧੂਮੱਖੀ ਦਾ ਕੰਮ ਚੱਲਦਾ ਗਿਆ। 2003 ਦੇ ਵਿੱਚ ਆਉਂਦੇ ਆਉਂਦੇ ਯੂਪੀ ਦੇ ਕਾਸ਼ਗੰਜ ਏਰੀਆ 'ਚ ਮੇਰੀ ਮਧੂਮੱਖੀ ਪਈ ਸੀ, ਬਕਸੇ ਪਏ ਸੀ। 870 ਬਕਸੇ ਉਸ ਟਾਈਮਾਂ 'ਚ ਚੋਰੀ ਹੋਏ। ਤਕਰੀਬਨ ਜਿਨ੍ਹਾਂ ਦੀ ਕੀਮਤ ਦੀ ਆਪਾਂ ਗੱਲ ਕਰੀਏ 50 ਲੱਖ ਦੇ ਆਸ-ਪਾਸ ਉਸ ਦਿਨਾਂ 'ਚ ਮੇਰੀ ਮੱਖੀ ਚੋਰੀ ਹੋਈ 2003 ਦੇ ਵਿੱਚ।
ਜੀ, ਬਹੁਤ ਵੱਡੀ ਅਮਾਉਂਟ ਹੈ।
ਬਹੁਤ ਵੱਡੀ ਅਮਾਉਂਟ ਦੀ। ਚਲੋ ਕਿੱਤਾ ਪਹਿਲਾਂ ਵੀ ਜ਼ੀਰੋ ਤੋਂ ਦਵਾ ਦਵਾ ਜ਼ੀਰੋ ਤੋਂ ਆਪਾਂ ਸਟਾਰਟ ਹੁੰਦੇ ਰਹੇ ਹਾਂ, ਜ਼ੀਰੋ ਤੋਂ ਡੈਰੀ ਵੇਲੇ ਵੀ ਜ਼ੀਰੋ ਤੋਂ ਗਏ।
ਹੂੰ
ਫਿਰ ਇੱਕ ਵਾਰੀ ਸਮਾਂ ਐਸਾ ਆਇਆ ਵੀ ਜ਼ੀਰੋ ਤੋਂ ਸਟਾਰਟ ਕੀਤਾ, ਫਿਰ ਚੱਲਦਾ ਚਲਾਉਂਦਾ ਫਿਰ ਕੁਝ ਸਟੱਡੀ ਸੈਂਟਰ ਕੀਤੇ ਨਾਲ ਨਾਲ, ਤੇ ਫਿਰ ਮੈਂ ਮਧੂਮੱਖੀ ਵੱਲ ਆਇਆ 2011-12 ਦੇ ਵਿੱਚ।
ਜੀ।
ਫਿਰ ਮੈਂ 18 ਤੱਕ ਮਧੂਮੱਖੀ ਦਾ ਕੰਮ ਮੇਰਾ ਨਾਲ ਚੱਲਦਾ ਰਿਹਾ। ਹੁੰਦਾ ਆਉਂਦਾ ਮੈਂ 17 ਦੇ ਵਿੱਚ ਬੱਕਰੀਆਂ ਵਾਲੇ ਪਾਸੇ ਆਇਆ। ਮੈਨੂੰ ਇਹ ਚੀਜ਼ ਦਾ ਪਤਾ ਲੱਗਿਆ ਵੀ ਯਾਰ ਬੱਕਰੀਆਂ 'ਚ ਬਹੁਤ ਜ਼ਿਆਦਾ ਮੁਨਾਫਾ ਹੈਗਾ। ਮਧੂਮੱਖੀ ਦਾ ਕੰਮ ਜੇ ਆਪਾਂ ਕਰਦੇ ਆ, ਸਾਰਾ ਦਿਨ ਰੋਡਾਂ ਤੇ ਬੈਠੇ ਰਹਿੰਦੇ ਆ, ਰੋਡਾਂ ਤੇ ਪੈਂਦੇ ਆ, ਜ਼ਮਾਨਾ ਬਦਲ ਗਿਆ ਹੁਣ। ਜੇ ਆਪਾਂ ਤੰਬੂ 'ਚ ਪਏ ਆ, ਇਹ ਨਹੀਂ ਪਤਾ ਚਾਰ ਲਗਾੜੇ ਆ ਜਾਣ ਤੇ ਆਪਾਂ ਨੂੰ ਕਦੋਂ ਸੱਟਾਂ ਪਿੱਟਾਂ ਮਾਰ ਜਾਣ, ਆਪਣਾ ਸਮਾਨ ਖੋਹ ਕੇ ਲੈ ਜਾਣ।
ਹੂੰ ਜੀ।
ਕਿਉਂਕਿ ਮੈਂ ਇਹ ਚੀਜ਼ਾਂ 'ਚੋਂ ਪਹਿਲਾਂ ਵੀ ਗੁਜ਼ਰ ਚੁੱਕਿਆ ਸੀ। ਫਿਰ ਮੈਂ 2017 ਦੇ ਵਿੱਚ ਇੱਕ ਮੰਡੀ ਚਾਲੂ ਕੀਤੀ, ਕਿਉਂਕਿ ਉਦੋਂ ਪਹਿਲਾਂ ਬੱਕਰੀਆਂ ਦੀ ਕੋਈ ਮਾਰਕੀਟਿੰਗ ਹੈ ਨਹੀਂ ਸੀ।
ਜੀ।
6-7 ਹਜ਼ਾਰ ਦੀ, 8,000 ਦੀ ਬੱਕਰੀ ਆਮ ਮਿਲਿਆ ਕਰਦੀ ਸੀ। ਉਹਨਾਂ ਲੈਂਦੇ ਕੌਣ ਸੀ? ਕੱਟਣ ਵਾਲੇ ਜਾਂ ਝਟਕਈ। ਮੈਨੂੰ ਇੱਕ ਚੀਜ਼ ਦਾ ਪਤਾ ਲੱਗਿਆ ਵੀ ਗਰੀਬਾਂ ਦੇ ਹੱਥ ਵਿਚਾਰਿਆਂ ਦੇ ਕੁਝ ਨਹੀਂ ਆਉਂਦਾ। ਇੱਕ ਐਡੀਆਂ ਚੰਗੀਆਂ ਚੰਗੀਆਂ ਬੱਕਰੀਆਂ ਜਿਨ੍ਹਾਂ ਦੀ ਕੀਮਤ ਬਹੁਤ ਮੋਟੀ ਵਸੂਲੀ ਜਾ ਸਕਦੀ ਆ, ਕਿਉਂਕਿ ਮੈਂ ਉਦੋਂ ਪਹਿਲਾਂ ਮਹਾਰਾਸ਼ਟਰ ਦਾ ਕਾਫੀ ਏਰੀਆ ਦੇਖ ਚੁੱਕਾ ਸੀ, ਕੇਰਲਾ, ਕਰਨਾਟਕਾ ਮੈਂ ਜਾ ਆਇਆ ਸੀ, ਬੱਕਰੀਆਂ ਬਾਰੇ ਕਾਫੀ ਨੌਲੇਜ ਮੈਂ ਇਕੱਠੀ ਕੀਤੀ। ਫਿਰ 2017 ਜਦੋਂ ਆਪਾਂ ਮੰਡੀ ਚਾਲੂ ਕੀਤੀ, ਜਿਹੜੇ ਦੋਸਤ ਕੋਈ ਕਹਿੰਦੇ ਸੀ ਯਾਰ ਅਸੀਂ ਵੀ ਇਹ ਕਿੱਤੇ ਵੱਲ ਆਉਣਾਗਾ, ਮੱਖੀਆਂ ਦਾ ਕੰਮ ਔਖਾ ਗਾ, ਫਿਰ ਨਾਲ ਨਾਲ ਉਹਨਾਂ ਨੂੰ ਬੁਲਾਉਂਦਾ, ਵੇਚਣ ਵਾਲਿਆਂ ਨੂੰ ਬੁਲਾਉਂਦਾ। ਇੱਕ ਸਮਾਂ ਉਹ ਵੀ ਰਿਹਾ ਜਦੋਂ ਮੈਂ ਮੰਡੀ ਸਟਾਰਟ ਕੀਤੀ ਆ ਨਾ, ਲੋਕ ਮੈਨੂੰ ਬੱਕਰੀਆਂ ਵਾਲਿਆਂ ਨੂੰ ਜੇ ਮੈਂ ਸੱਦਦਾ ਸੀ ਮੰਡੀ ਦੇ ਵਿੱਚ, ਉਹ ਵੀ ਕਹਿੰਦੇ ਸੀ ਬਾਈ ਜੇ ਭਾੜਾ ਦੇਂਗਾ ਗੱਡੀਆਂ ਦਾ ਫੇਰ ਅਸੀਂ ਮੰਡੀ ਦੇ ਵਿੱਚ ਆਵਾਂਗੇ।
ਹੂੰ ਜੀ।
ਵੀਰ ਨੂੰ ਮੈਂ 800 ਤੋਂ ਲੈ ਕੇ 2800 ਤੱਕ ਇੱਕ ਗੱਡੀ ਵਾਲਿਆਂ ਨੂੰ ਵੀ ਭਾੜਾ ਦਿੱਤਾ, ਜਿਹੜੇ ਇੱਥੇ ਮਾਲ ਲੈ ਕੇ ਆਉਂਦੇ ਹੁੰਦੇ ਸੀ।
ਜੀ।
ਤੇ ਜਿਹੜੇ ਮਹਾਰਾਸ਼ਟਰ ਤੋਂ ਵੱਡੀਆਂ ਵੱਡੀਆਂ ਪਾਰਟੀਆਂ ਆਉਂਦੀਆਂ ਹੁੰਦੀਆਂ ਸੀ, ਉਹਨਾਂ ਦੇ ਰੂਮ ਬੁਕਿੰਗ ਤੇ ਟ੍ਰੇਨ ਦੀਆਂ ਟਿਕਟਾਂ ਵੀ ਉਹਨਾਂ ਨੂੰ ਦਿੰਦਾ ਰਹਾਂਗਾ। ਤੇ ਅੱਜ ਜਦੋਂ ਮੇਰੇ ਪਾਸ ਉਹ ਜਿਹੇ ਬੰਦੇ ਆਉਂਦੇ ਆ ਤੇ ਆਪਾਂ ਤੋਂ ਟਾਈਮ ਲੈ ਕੇ ਮਿਲਦੇ ਆ, ਜਿਹੜੇ ਨੂੰ ਕਦੇ ਮੈਂ ਮਿੰਨਤਾਂ ਨਾਲ ਤੇ ਪੈਸਿਆਂ ਨਾਲ ਮੰਡੀ 'ਚ ਬੁਲਾਉਂਦਾ ਹੁੰਦਾ ਸੀ ਟਿਕਟਾਂ ਦੇ ਦੇ ਕੇ, ਅੱਜ ਉਹੋ ਜਿਹੇ ਬੰਦੇ ਆਪਾਂ ਤੋਂ ਟਾਈਮ ਪੁੱਛਦੇ ਆ ਪਹਿਲਾਂ, ਮਾਨ ਸਾਹਿਬ ਤੁਹਾਨੂੰ ਮਿਲਣ ਆਉਣਾ, ਕਦੋਂ ਮਿਲੀਏ? ਉਹੀ ਬੱਕਰੀਆਂ ਨੇ, ਉਹੀ ਬੱਕਰੀਆਂ ਦੀ ਦੇਣ ਆ, ਤੇ ਉਹਨੇ ਦੇਖੋ ਇੱਕ ਮਾਮੂਲੀ ਬੰਦੇ ਨੂੰ ਕਿੱਥੇ ਲਿਜਾ ਕੇ ਖੜਾ ਕਰਤਾ।
ਬਿਲਕੁਲ।
ਅਸਲ ਦੇਵਤਾ ਜੀ ਕਾਰਨ ਪਤਾ ਕੀ ਆ, ਆਪਾਂ ਬ੍ਰਹਿਮੰਡ ਨਾਲ ਜੁੜੇ ਹੋਏ ਆ, ਜੋ ਸੋਚਾਂਗੇ ਉਹੀ ਆਪਾਂ ਨੂੰ ਮਿਲਣਾ।
ਜੀ।
ਜਿਹੜੇ ਥਾਟ ਆਪਾਂ ਪੈਦਾ ਕਰਦੇ ਆ, ਉਹ ਤੇ ਆਪਾਂ ਵਰਕ ਕੀ ਕਰਦੇ ਆ, ਜਿਵੇਂ ਕੋਈ ਚੀਜ਼ ਸੋਚ ਲਈ ਆਪਾਂ, ਜਦ ਆਪਾਂ ਉਹਦੇ ਬਈ ਯਾਰ ਫੇਲ ਨਾ ਹੋ ਜਾਈਏ, ਫੇਲ ਨਾ ਹੋ ਜਾਈਏ।
ਹੂੰ
ਜਦੋਂ ਆਪਾਂ ਇਹ ਕਹਿਣ ਲੱਗੇ ਫੇਲ ਨਾ ਹੋ ਜਾਈਏ, ਫੇਲ ਨਾ, ਮੰਨ ਲਓ ਬਈ ਤੁਸੀਂ ਫੇਲ ਹੋ ਗਏ। ਨੈਗੇਟਿਵ ਹੋਣਾ ਹੀ ਨਹੀਂ ਕਦੇ ਜ਼ਿੰਦਗੀ 'ਚ, ਪੋਜ਼ਿਟਿਵ ਰਹੋ।
ਅੱਜ ਦੇ ਟਾਈਮ ਦੀ ਗੱਲ ਕਰੀਏ ਹੈ ਨਾ, ਆਪਣੇ ਫਾਰਮ ਦੇ ਵਿੱਚ ਕੀ ਕੁਝ ਮੌਜੂਦ ਹੈ ਜੀ?
ਮੇਰੇ ਕੋਲੇ ਘੋੜੀਆਂ, ਘੋੜੇ, ਮੱਝਾਂ, HF ਗਾਵਾਂ, ਸਾਹੀਵਾਲ ਗਾਵਾਂ। ਜਿਹੜੀਆਂ ਮੱਝਾਂ ਨੇ ਮੇਰੇ ਕੋਲੇ, ਉਹ ਬਹੁਤ ਚੰਗੇ ਚੰਗੇ ਸੀਮਨ ਦੀਆਂ ਤਿਆਰ ਕੀਤੀਆਂ ਹੋਈਆਂ ਕੱਟੀਆਂ, ਉਹ ਵੀ ਆਪਣੀਆਂ ਤਕਰੀਬਨ ਪੂਰੀ ਇੰਡੀਆ ਦੇ ਵਿੱਚ ਸਪਲਾਈ ਆ। ਚਾਹੇ ਮੱਝਾਂ ਨੇ, ਚਾਹੇ ਗਾਵਾਂ ਨੇ, ਚਾਹੇ ਬੱਕਰੀਆਂ ਨੇ, ਭੇਡਾਂ ਨੇ, ਗੱਦੀ ਕੁੱਤੇ ਵੀ ਆਪਣੇ ਕੋਲੇ, ਸ਼ਿਕਾਰੀ ਕੁੱਤੇ ਵੀ ਆ, ਅਲੀ ਸੈਸ਼ਨ ਲਾਈਨ ਵੀ ਆਪਣੇ ਕੋਲੇ, ਜਾਣੀ ਹੋਰ ਕਬੂਤਰ, ਕੁੱਕੜ, ਮੋਰ, ਪਤਾ ਨਹੀਂ ਦਾਤੇ ਦੀ ਮਿਹਰ ਨਾਲ ਕਿੰਨਾ ਕੁਛ ਇੱਥੇ ਪਲਦਾ। ਆਪਾਂ ਨੇ ਉਹਨਾਂ ਨੂੰ ਪਾਲ ਰਹੇ, ਉਹਨਾਂ ਦਾ ਦਿੱਤਾ ਹੋਇਆ ਆਪਾਂ ਖਾਂਦੇ ਆ। ਅਕਸਰ ਲੋਕ ਮੈਨੂੰ ਕਹਿੰਦੇ ਯਾਰ ਇੰਨੇ ਤੁਸੀਂ ਕੁੱਤੇ ਰੱਖੀ ਬੈਠੇ ਹੋ, ਤੁਸੀਂ ਕਦੇ ਕੋਈ ਕਤੂਰਾ ਨਹੀਂ ਵੇਚਦੇ, ਕਤੂਰੇ ਊਂ ਦੇ ਦਿੰਦੇ, ਤੁਹਾਨੂੰ ਫਾਇਦਾ ਕੀ ਹੈਗਾ? ਉਹ ਦੋਸਤੋ ਇਹ ਨਹੀਂ ਪਤਾ ਇਹ ਰੰਗ ਭਾਗ ਕਿਹਦੇ ਕਰਮਾਂ ਨੂੰ ਲੱਗਿਆ ਹੋਇਆ, ਕਿਹੜਾ ਜਾਨਵਰ ਫਾਰਮ ਤੇ ਖੜਾ ਹੈਗਾ ਜਿਹਦਾ ਦਿੱਤਾ ਆਪਾਂ ਖਾਂਦੇ ਆ। ਕੋਈ ਕਿਸੇ ਨੂੰ ਖਵਾ ਨਹੀਂ ਸਕਦਾ। ਜੰਗਲਾਂ 'ਚੋਂ ਆਏ ਹੋਏ ਆ ਆਪਾਂ, ਮਹਿਲ ਮਨਾਰਾਂ 'ਚ ਵੜ ਗਏ, ਤੇ ਜਿੰਨਾ ਕੁਦਰਤ ਦੇ ਨੇੜੇ ਰਵਾਂਗੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚੇ ਰਵਾਂਗੇ, ਸ਼ਾਂਤ ਰਵਾਂਗੇ। ਕੋਈ ਕਿੰਨਾ ਵੀ ਤੁਹਾਡਾ ਬੁਰਾ ਕਰੀ ਜਾਵੇ, ਤੁਹਾਨੂੰ ਉਧਰ ਸੋਚਣ ਦੀ ਲੋੜ ਹੀ ਨਹੀਂ ਪੈਣੀ। ਤੁਸੀਂ ਕਹੋ ਯਾਰ ਕੁਦਰਤ ਦੀ ਗੋਦ 'ਚ ਬੈਠੇ ਆ, ਆਨੰਦ ਮਾਣੀਏ ਜ਼ਿੰਦਗੀ ਦਾ, ਕੋਈ ਬਹੁਤਾ ਲੰਮਾ ਸਮਾਂ ਜੀਣ ਲਈ ਨਹੀਂ ਆਏ, ਆਨੰਦ ਲਓ, ਆਨੰਦ ਲੈਣ ਹੀ ਦੁਨੀਆ ਤੇ ਆਏ ਆ।
ਬਿਲਕੁਲ। ਡਾਕਟਰ ਸਾਹਿਬ, ਜਿਹੜੀ ਮੱਝਾਂ ਗਾਈਆਂ, ਇਹ ਮਤਲਬ ਕਿਸ ਪਰਪਸ ਲਈ ਮਤਲਬ ਯੂਜ਼ ਕਰਦੇ ਆ ਆਪਾਂ, ਵਪਾਰ ਕਰਦੇ ਆ ਜਾਂ ਦੁੱਧ ਜਾਂਦਾ ਜੀ ਇਹਨਾਂ ਦਾ, ਜਾਂ ਫਿਰ ਹਨਾ?
ਬਾਈ ਜੀ ਮੇਰੇ ਕੋਲ ਜਿਹੜੇ ਚੰਗੀਆਂ ਲਾਈਨ ਦੀਆਂ ਮੱਝਾਂ ਨੇ, ਉਹਨਾਂ ਦੇ ਮੈਂ ਚੰਗੇ ਸੀਮਨ ਭਰਾ ਕੇ ਆਪਦੀਆਂ ਕੱਟੀਆਂ ਵੀ ਨਾਲ ਨਾਲ ਤਿਆਰ ਕਰਦਾ, ਆਪਦੀ ਨਸਲ ਇੱਕ ਲਾਈਨ ਤਿਆਰ ਕਰ ਰਿਹਾ ਮੈਂ।
ਜੀ ਜੀ ਜੀ।
ਸਾਹੀਵਾਲ ਗਾਵਾਂ ਵੀ ਮੇਰੇ ਕੋਲੇ ਬਹੁਤ ਚੰਗੀਆਂ ਨੇ, ਉਹਦੀ ਵੀ ਮੇਰੇ ਕੋਲ ਇੱਕ ਲਾਈਨ ਆ। ਮੈਂ ਸੇਲ ਪਰਚੇਜ ਵੀ ਕਰਦਾ, ਬਾਹਰੋਂ ਜਾਨਵਰ ਲੈ ਕੇ ਮੈਂ ਵੇਚਦਾ ਵੀ ਆ, ਜਿਹੜੇ ਪੂਰੀ ਇੰਡੀਆ 'ਚ ਸਪਲਾਈ ਚੱਲਦਾ।
ਜੀ।
ਪਿੱਛੇ ਤੁਸੀਂ ਦੇਖਿਆ ਹੋਣਾ ਬਈ ਆਪਣੇ ਕੁਛ ਹੜ੍ਹ ਪੀੜਤਾਂ ਨੂੰ ਮੱਝਾਂ ਦਿੱਤੀਆਂ ਗਈਆਂ, ਖਾਲਸਾ ਐਡ ਵਾਲਿਆਂ ਨੇ ਦਿੱਤੀਆਂ, ਉੱਥੇ ਵੀ ਆਪਣੀਆਂ ਕੱਟੀਆਂ ਬਹੁਤ ਚੰਗੀਆਂ ਚੰਗੀਆਂ ਝੋਟੀਆਂ ਆਪਾਂ ਉੱਥੇ ਵੀ ਸੇਲ ਤੇ ਕੀਤੀਆਂ, ਉਹਨਾਂ ਨੂੰ ਦਿੱਤੀਆਂ ਨੇ।
ਹੂੰ ਜੀ।
ਹਾਂਜੀ,
ਇਸ ਤੋਂ ਇਲਾਵਾ ਬੜੇ ਸ਼ਾਨਦਾਰ ਘੋੜੇ ਘੋੜੀਆਂ ਫਾਰਮ ਦੇ ਵਿੱਚ ਹੈ ਜੀ, ਹਨਾ? ਥੋੜਾ ਜਿਹਾ ਜਾਣਕਾਰੀ ਦਿਓ ਕਿਹੜੀ ਕਿਹੜੀ ਨਸਲ ਦੇ ਆ ਤੇ ਕਿਹੜੀ ਕਿਹੜੀ ਬਲੱਡ ਲਾਈਨ ਦੇ ਆ ਜੀ।
ਮੇਰੇ ਕੋਲੇ ਕੁਛ ਘੋੜੀਆਂ ਹੈਗੀਆਂ ਸਮੁੰਦਰ ਲਾਈਨ ਦੀਆਂ ਨੇ ਮੇਰੇ ਕੋਲੇ।
ਜੀ।
ਘੋੜਾ ਮੇਰੇ ਕੋਲੇ ਸਮੁੰਦਰ ਲਾਈਨ ਦਾ ਗਾ, ਅਜੂਬੇ ਦਾ ਬੱਚਾ ਗਾ, ਬਹੁਤ ਸ਼ਾਨਦਾਰ ਘੋੜਾ ਗਾ। ਦੋ ਦੰਦ ਤੇ 68 ਇੰਚ ਹਾਈਟ ਆ, ਸਕੇਲ ਵਾਲੀ, ਗੱਲਾਂ ਵਾਲੀ ਨਹੀਂ, ਸਕੇਲ ਵਾਲੀ।
ਜੀ।
ਜਿਹੜਾ ਬੰਦਾ ਮਰਜ਼ੀ ਫੀਤਾ ਲਾਊਗਾ ਆ ਕੇ, ਉਹਨੂੰ ਇਹ ਨਹੀਂ ਕਹਿਣ ਦੀ ਲੋੜ ਪਊ ਬਾਈ ਜੀ ਤੁਸੀਂ ਤਾਂ 67 ਕਹਿੰਦੇ ਸੀਗੇ ਬਈ 67 ਹੋਈ ਨਹੀਂ, 68 ਕਹਿੰਦੇ ਸੀ 68 ਨਹੀਂ ਹੋਈ, 68 ਪੂਰੀ ਹਾਈਟ ਆ ਉਹਦੀ।
ਹਾਂ। ਜੀ।
ਪਰ ਜਦੋਂ ਤੁਸੀਂ ਫੀਤਾ ਲਾਓਗੇ 68 ਟੱਪੂਗੀ।
ਜੀ।
ਕਦੇ ਆਪਾਂ ਇਹੋ ਜਿਹਾ ਕੰਮ ਜ਼ਿੰਦਗੀ 'ਚ ਨਹੀਂ ਕਰਦੇ ਜਿਹਦੇ 'ਚ ਆਪਾਂ ਨੂੰ ਸ਼ਰਮਿੰਦਗੀ ਹੋਣੀ ਪਵੇ।
ਬਿਲਕੁਲ।
ਹਾਂਜੀ,
ਤੇ ਕੀ ਨਾਂ ਰੱਖਿਆ ਜੀ ਇਸ ਘੋੜੇ ਦਾ?
ਇਹਦਾ ਨਾਂ ਨਵਾਬ ਆ ਜੀ।
ਨਵਾਬ।
ਆਪਣੇ ਕੋਲੇ ਮਾਰਵਾੜੀ ਘੋੜੀਆਂ ਵੀ ਬਹੁਤ ਚੰਗੀਆਂ ਚੰਗੀਆਂ ਨੇ।
ਜੀ।
ਹਾਂਜੀ।
ਤੇ ਇਹਦਾ ਮਤਲਬ ਸਟੱਡ ਸਰਵਿਸ ਜਾਂ ਫਿਰ ਇਹ ਵੀ ਵਪਾਰ ਵਾਸਤੇ ਨੇ ਜੀ?
ਹਾਂਜੀ, ਸਟੱਡ ਸਰਵਿਸ ਆਪਾਂ ਓਪਨ ਕੀਤੀ ਆ।
ਜੀ।
ਬਸ ਆ ਅੱਜ ਦੇ ਦਿਨ ਤੋਂ ਹੀ ਤੁਸੀਂ ਮੰਨ ਲਓ ਬਈ ਸਟੱਡ ਸਰਵਿਸ ਓਪਨ ਆ ਉਹਦੀ।
ਜੀ।
ਦੋ ਦੰਦ ਲਾਏ ਆ ਹਜੇ ਬਸ਼ੇਰੇ ਨੇ, ਤੇ ਆਪਾਂ ਸਟੱਡ ਸਰਵਿਸ ਉਹਦੀ ਓਪਨ ਕਰਤੀ।
ਜੀ। ਜੀ, ਬਹੁਤ ਵਧੀਆ। ਵੈਸੇ ਆਪਣੇ ਕੋਲੇ ਜੇ ਲੈਣੇ ਹੁੰਦੇ ਆ ਘੋੜੇ ਘੋੜੀਆਂ, ਉਹ ਵੀ ਅਵੇਲੇਬਲ ਹੋ ਜਾਂਦੇ ਜੀ?
ਹਾਂਜੀ, ਚਾਹੇ ਕਿਸੇ ਨੇ ਕੋਈ ਘੋੜੀ ਲੈਣੀ ਹੋਵੇ, ਕੋਈ ਘੋੜੇ ਲੈਣੇ ਹੋਣ, ਚਾਹੇ ਮੱਝ ਲੈਣੀ ਹੋਵੇ, ਗਾਂ ਲੈਣੀ ਹੋਵੇ, ਸਾਹੀਵਾਲ ਗਾਵਾਂ ਲੈਣੀਆਂ ਹੋਣ, ਬੱਕਰੀਆਂ, ਭੇਡਾਂ, ਤਕਰੀਬਨ ਆਪਣੇ ਕੋਲੇ ਸਾਰੇ ਜਾਨਵਰ ਆਪਾਂ ਸੇਲ ਵੀ ਕਰਦੇ ਹਾਂ ਨਾਲ ਦੀ ਨਾਲ।
ਜੀ।
ਹਾਂਜੀ।
ਡਾਕਟਰ ਸਾਹਿਬ, ਮੋਟਾ ਜਿਹਾ ਇੱਕ ਅੰਦਾਜ਼ਾ ਲਗਾਈਏ ਹੈ ਨਾ, ਥੋੜਾ ਜਿਹਾ ਸੇਧ ਮਿਲੇਗੀ ਆਪਣੇ ਵੀਰਾਂ ਨੂੰ ਬਈ ਸਾਰੇ ਜਿੰਨੇ ਮਤਲਬ ਜਾਨਵਰ ਹੈਗੇ ਆਪਣੇ ਫਾਰਮਾਂ ਦੇ ਵਿੱਚ, ਹਨਾ, ਇਸ ਦੀ ਜੇ ਇਨਕਮ ਲਗਾਈਏ, ਮੰਥਲੀ ਇਨਕਮ ਕਰਦੇ ਹੋ, ਸਾਲਾਨਾ ਇਨਕਮ ਕਰਦੇ ਹੋ, ਜਾਂ ਕਿਸ ਤਰ੍ਹਾਂ ਦੇ ਨਾਲ ਮਤਲਬ ਤੁਸੀਂ ਕੈਲਕੂਲੇਟ ਕਰਦੇ ਹੋ, ਕਿੰਨੀ ਕੁ ਇਨਕਮ ਹੋ ਜਾਂਦੀ ਹੈ?
ਹਾਂਜੀ, ਬਾਈ ਜੀ, ਮੈਂ ਕਦੇ ਕੈਲਕੂਲੇਟ ਕਰਦਾ ਹੀ ਨਹੀਂ।
ਜੀ।
ਮੈਂ ਤਾਂ ਨਾਲ ਧੰਦੇ ਨਾਲ ਧੰਦਾ ਜੋੜਦਾ ਜਾਂਦਾ ਗਾ।
ਜੀ।
ਨਾ ਮੈਂ ਕਦੇ ਕੱਢਿਆ ਬਈ ਯਾਰ ਇੰਨੇ ਆਪਾਂ ਨੂੰ ਸਾਲ ਦੇ ਹੈ, ਜੋ ਵੀ ਹੈ ਤੁਹਾਨੂੰ ਪੰਜ ਚਾਰ ਨਵੀਆਂ ਚੀਜ਼ਾਂ ਨਾਲ ਐਡ ਹੁੰਦੀਆਂ ਮਿਲਣਗੀਆਂ।
ਹੂੰ।
ਜੇ ਕੋਈ ਚੀਜ਼ ਕਦੇ ਮੇਰੇ ਕੋਲ ਇੱਕ ਸੀਗੀ, ਤੁਹਾਨੂੰ ਅਗਲੇ ਸਾਲ ਉਹ ਪੰਜ ਮਿਲਣਗੀਆਂ, ਠੀਕ ਹੈ। ਕੋਈ ਦੋ ਸੀਗੀਆਂ, ਉਹ ਤਿੰਨ ਮਿਲਣਗੀਆਂ ਤੁਹਾਨੂੰ। ਹਰ ਚੀਜ਼ 'ਚ ਮੈਂ ਹਰੇਕ ਸਾਲ ਵਾਧਾ ਕਰਦਾ ਜਾਂਦਾ।
ਜੀ।
ਮੈਂ ਕਦੇ ਆਏ ਨਹੀਂ ਬਈ ਯਾਰ ਆਪਾਂ ਪੈਸਾ ਇਕੱਠਾ ਕਰਿਆ ਤੇ ਦੱਬ ਕੇ ਪੈਸੇ ਨੂੰ ਉੱਤੇ ਬਹਿ ਜਾਓ, ਉਹਨਾਂ ਚੀਜ਼ਾਂ 'ਚੋਂ ਨਹੀਂ।
ਹੂੰ।
ਆਪਣਾ ਫਾਰਮ ਹੀ ਵਿਸ਼ਾਲ ਹੋਈ ਜਾਂਦਾ।
ਹੂੰ।
ਕਦੇ ਸੋਚਿਆ ਹੀ ਨਹੀਂ ਆਪਾਂ ਯਾਰ।
ਬਿਲਕੁਲ।
ਰੋਟੀ ਮਿਲਦੀ ਆ, ਪਰਮਾਤਮਾ ਦਾ ਸਿਮਰਨ ਕਰੀਦਾ, ਇਹਦੇ ਉੱਤੇ ਕੁਛ ਨਹੀਂ, ਬਾਕੀ ਸਾਰਾ ਕੁਝ ਉੱਪਰ ਵਾਲੇ ਦਾ ਹੀ ਆ। ਕੜੀ ਨਾਲ ਕੜੀ ਜੋੜਨ ਵਾਲਿਆਂ ਚੋਂ ਆਪਾਂ।
ਬਿਲਕੁਲ। ਬੱਕਰੀਆਂ ਦੀ ਗੱਲ ਕਰੀਏ ਹੈ ਨਾ, ਬੱਕਰੀਆਂ ਦੀ ਕੀ ਕੁਝ ਦੇਣ ਰਹੀ ਹੈ ਡਾਕਟਰ ਸਾਹਿਬ ਆਪਾਂ ਨੂੰ? ਵੈਸੇ ਤੁਸੀਂ ਡਿਸਕ੍ਰਾਈਬ ਕੀਤਾ, ਦੱਸਿਆ, ਤੇ ਜਿਵੇਂ ਪ੍ਰਾਪਰਟੀ ਬਣਾਈ ਹੈ ਜਾਂ ਫਿਰ ਕੁਝ ਐਦਾਂ ਹੈ ਨਾ, ਕੁਝ ਬਣਾਇਆ ਜੀ ਬੱਕਰੀਆਂ ਚੋਂ?
ਸਾਰਾ ਕੁਝ ਬਾਈ ਜੀ ਬੱਕਰੀਆਂ ਦੀ ਦੇਣ ਆ। ਜਿੱਡਾ ਵੱਡਾ ਐਡਾ ਫਾਰਮ ਆ, ਇਹ ਵੀ ਸਾਰਾ ਬੱਕਰੀਆਂ ਦੀ ਦੇਣ ਆ। ਐਡਾ ਵੱਡਾ ਨਾਮ ਆ, ਉਹ ਵੀ ਬੱਕਰੀਆਂ ਦੀ ਦੇਣ ਆ। ਤੁਹਾਨੂੰ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਵੀ ਯਾਰ ਇੱਕ ਮਿੱਟੀ ਦਾ ਪੁਤਲਾ ਸੀ, ਉਹ 'ਚ ਪ੍ਰਮਾਤਮਾ ਨੇ ਇਹੋ ਜਿਹੇ ਢੰਗ ਨਾਲ ਰੰਗ ਭਰਿਆ ਤੇ ਅੱਜ ਉਹਦੀ ਚਮਕ ਪੂਰੀ ਇੰਡੀਆ 'ਚ ਬੋਲਦੀ ਹੈ, ਦਿਖਦੀ ਹੈ।
ਹੂੰ। ਬਿਲਕੁਲ।
ਉਹ ਬੱਕਰੀਆਂ ਦੀ ਦੇਣ ਹੀ ਹੈ ਜੀ।
ਬਿਲਕੁਲ। ਅੱਛਾ, ਮੰਥਲੀ ਜੇ ਆਪਾਂ ਵਪਾਰ ਦੀ ਗੱਲ ਕਰੀਏ ਤਾਂ ਕਰੋੜਾਂ ਤੱਕ ਪਹੁੰਚ ਜਾਂਦੀ ਹੈ ਗੱਲ ਜਾਂ ਨਹੀਂ?
ਨਹੀਂ ਬਾਈ ਜੀ, ਕਰੋੜਾਂ ਵਾਲੀਆਂ ਤਾਂ ਬਹੁਤ ਵੱਡੀਆਂ ਗੱਲਾਂ ਨੇ। ਜਿੰਨੇ ਕੁ ਪੈਸੇ ਕੋਈ ਇਹ ਧੰਦੇ 'ਚ ਇਨਵੈਸਟ ਕਰਦਾ, ਇੱਕ ਸਾਲ ਤੋਂ 1.5 ਸਾਲ 'ਚ ਡਬਲ ਹੋ ਜਾਂਦੇ ਨੇ।
ਹੂੰ।
ਜੇ ਕਿਸੇ ਨੇ 10 ਲੱਖ ਲਾਇਆ ਤਾਂ ਅਗਲੇ ਸਾਲ ਉਹ 20 ਲੱਖ ਦਾ, ਜਾਂ ਬੱਕਰੀ 'ਚ ਇੱਕ ਸਾਲ ਤੋਂ ਲੈ ਕੇ 1.5 ਸਾਲ 'ਚ ਪੈਸਾ ਡਬਲ ਹੁੰਦਾ ਗਾ।
ਜੀ।
ਭੇਡਾਂ ਗੀਆਂ, ਭੇਡਾਂ ਇੱਕ ਸਾਲ 'ਚ ਪੈਸਾ ਡਬਲ ਕਰਦੀਆਂ ਨੇ।
ਜੀ।
ਇਸ ਲੋਟ ਦਾ ਧੰਦਾ ਜਿਹੜਾ ਕੋਈ ਵੀ ਕਰੋਗੇ, ਉਹ ਤੁਸੀਂ ਮੰਨ ਕੇ ਚੱਲੋ, ਸਮਾਂ ਲੈ ਕੇ ਚੱਲੋ। ਐ ਨਹੀਂ ਬਈ ਅੱਜ ਆ ਕੇ ਤੇ ਮਹੀਨੇ ਨੂੰ ਪੁੱਛਣ ਲੱਗ ਜਾਓ ਯਾਰ ਕੀ ਬਣੂ ਸਾਨੂੰ।
ਜੀ।
ਇਹ ਨਹੀਂ, ਤਕਰੀਬਨ ਤੇ ਤਕਰੀਬਨ 1, 2 ਸਾਲ, 3 ਸਾਲ ਸਬਰ ਕਰਕੇ ਚੱਲੋ, ਸਬਰ ਵਾਲੇ ਧੰਦੇ ਆ ਇਹ। ਹਾਂਜੀ।
ਬਿਲਕੁਲ, ਸਬਰ ਬਹੁਤ ਜ਼ਰੂਰੀ ਹੈ। ਤੇ ਤੁਸੀਂ ਜਿਵੇਂ ਬੱਕਰੀਆਂ ਦੀ ਬਰੀਡਿੰਗ ਕਰਵਾ ਰਹੇ ਹੋ ਹੁਣ ਜਾਂ ਫਿਰ ਵਪਾਰ ਕਰ ਰਹੇ ਹੋ ਹਨਾ, ਖਰੀਦ ਵੇਚ ਚੱਲ ਰਹੀ ਹੈ ਜਾਂ ਕਿਸ ਤਰ੍ਹਾਂ ਦੇ ਨਾਲ?
ਮੈਂ ਜੀ ਬਰੀਡਿੰਗ ਵੀ ਕਰਾਉਣਾਗਾ, ਪਰਸਨਲ ਮੇਰੇ ਆਪਣੇ ਜਾਨਵਰ ਰੱਖੇ ਆ ਜਿਨ੍ਹਾਂ ਦੀ ਮੈਂ ਬਰੀਡਿੰਗ ਵੀ ਕਰਦਾਗਾ।
ਜੀ।
ਤੇ ਮੈਂ ਸੇਲ ਪਰਚੇਜ ਦਾ ਵੀ ਕਰਦਾ, ਬਾਹਰੋਂ ਮਾਲ ਲੈਣਾ ਵੀ ਆ ਤੇ ਵੇਚਦਾ ਵੀ ਆ। ਤੁਸੀਂ ਦੇਖਿਆ ਹੋਣਾ ਪੂਰੀ ਇੰਡੀਆ ਦੇ ਵਿੱਚ ਜਿੰਨੇ ਵੱਡੇ ਵੱਡੇ ਫਾਰਮ ਆ ਜਿਹੜੇ ਬੀਟਲ ਤੇ ਕੰਮ ਕਰਦੇ ਆ, ਤੁਸੀਂ ਪੂਰੀ ਇੰਡੀਆ ਘੁੰਮਦੇ ਹੋ, ਤੁਸੀਂ ਜਾਣਦੇ ਹੀ ਹੋ, ਤੇ ਤਕਰੀਬਨ ਕਿਸੇ ਨਾ ਕਿਸੇ ਮਾਲ ਫਾਰਮ ਤੇ ਆਪਣਾ ਮਾਲ ਜਾਂਦਾ ਹੀ ਰਹਿੰਦਾ ਗਾ।
ਜੀ ਜੀ
ਇੱਕ ਮੰਥ ਦੇ ਵਿੱਚ ਤਕਰੀਬਨ 4 ਤੋਂ 5 ਗੱਡੀਆਂ ਆਪਣੀਆਂ ਅਦਰ ਸਟੇਟਾਂ ਦੇ ਵਿੱਚ ਮਾਲ ਦੀਆਂ ਜਾਂਦੀਆਂ ਨੇ।
ਬਿਲਕੁਲ।
ਹਾਂਜੀ
ਅੱਛਾ, ਨਸਲ ਕਿਹੜੀ ਕਿਹੜੀ ਹੁੰਦੀ ਹੈ ਜੀ ਆਪਣੇ ਕੋਲੇ, ਸਾਡੇ ਦਰਸ਼ਕਾਂ ਨੂੰ ਦੱਸੋ ਜਿਹੜੀ ਬੱਕਰੀਆਂ ਦੇ ਵਿੱਚ ਹੈ।
ਵੀਰ ਜੀ, ਪਹਿਲਾਂ ਬਹੁਤ ਸਾਰੀਆਂ ਨਸਲਾਂ ਮੇਰੇ ਫਾਰਮ ਦੇ ਉੱਤੇ ਹੁੰਦੀਆਂ ਸੀ, ਪਰ ਹੁਣ ਮੈਂ ਸਿਰਫ ਦੋ ਹੀ ਨਸਲਾਂ ਤੇ ਕੰਮ ਕਰਦਾ, ਬਰਬਰੀ ਔਰ ਬੀਟਲ ਤੇ, ਜਾਂ ਮੈਂ ਭੇਡਾਂ ਤੇ ਕਰ ਦਾਂਗਾ, ਕਜਲੀ ਹੋ ਗਈ, ਮੁੰਜਲ ਹੋ ਗਈ, ਜਮਨਾਪਾਰੀ ਹੋ ਗਈ।
ਜੀ ਜੀ
ਕਿਉਂਕਿ ਜਿਹੜੀਆਂ ਨਸਲਾਂ ਦੀ ਜ਼ਿਆਦਾ ਡਿਮਾਂਡ ਆ, ਬੋਲਬਾਲਾ ਜ਼ਿਆਦਾ ਗਾ, ਆਪਾਂ ਨੂੰ ਉਹਨਾਂ ਨਸਲਾਂ ਤੇ ਕੰਮ ਕਰਨ ਦਾ ਫਾਇਦਾ ਗਾ। ਐਵੇਂ ਬਾਕੀ ਨਸਲਾਂ ਤੇ ਆਪਾਂ ਨੂੰ ਪੈਸਾ ਖਰਾਬ ਕਰਨ ਤੇ ਵਕਤ ਖਰਾਬ ਕਰਨ 'ਚ ਮੈਂ ਕਦੇ ਵਿਸ਼ਵਾਸ ਨਹੀਂ ਕਰਦਾ।
ਜੀ ਬਿਲਕੁਲ।
ਹਾਂਜੀ,
ਅੱਛਾ, ਘੋੜੇ ਬਹੁਤ ਵਧੀਆ ਦੇਖ ਵੀ ਰਹੇ ਹਾਂ ਆਪਾਂ ਤਸਵੀਰਾਂ ਦੇ ਵਿੱਚ, ਹਨਾ? ਤੇ ਘੋੜਿਆਂ ਦੇ ਵਿੱਚ ਕੋਈ ਜਿਹੜਾ ਤੁਹਾਨੂੰ ਸਭ ਤੋਂ ਬੈਸਟ ਚੀਜ਼ ਲੱਗਦੀ ਹੈ, ਹਨਾ, ਤੁਸੀਂ ਪਾਲ ਰਹੇ ਹੋ, ਰਹਿ ਰਹੇ ਹੋ ਵਿੱਚ ਇਹਨਾਂ ਦੇ?
ਜਿਹੜੇ ਘੋੜੇ ਆ ਜੀ, ਇਹ ਇੱਕ ਦੇਵਤਿਆਂ ਦੀ ਸਵਾਰੀ ਆ। ਜਿੰਨੇ ਗੁਰੂ ਸਾਹਿਬਾਨ ਹੋਏ ਆ ਉਹਨਾਂ ਨੇ ਰੱਖੇ ਹੋਏ ਆ ਇਹ, ਜਿੰਨੇ ਦੇਵੀ ਦੇਵਤਾ ਸਾਰੇ ਰਿਸ਼ੀ ਮੁਨੀ ਹੋਏ ਉਹਨਾਂ ਨੇ ਘੋੜਿਆਂ ਤੇ ਸਵਾਰੀਆਂ ਕੀਤੀਆਂ। ਇਹ ਇੱਕ ਦੇਵਤਿਆਂ ਦਾ ਰੂਪ ਆ, ਦੇਵਤੇ ਆ ਇਹ। ਇਹਨਾਂ ਨੂੰ ਸਿਰਫ ਸੇਵਾ ਲਈ ਲੈ ਕੇ ਆਇਆ ਮੈਂ, ਸੇਵਾ ਚੋਂ ਅੱਜ ਇਹ ਸਾਰਾ ਕੁਝ ਮੈਨੂੰ ਦੇ ਰਹੇ ਆ। ਮੈਂ ਕਦੇ ਇਹਨੂੰ ਵਪਾਰ ਲਾਈਨ ਨਹੀਂ ਸੋਚੀ ਸੀ ਕਦੇ ਇਹਦੀ, ਨਾ ਮੈਂ ਕਦੇ ਸੋਚਿਆ ਸੀ। ਮੈਂ ਇਕੱਲਾ ਸੇਵਾ ਕਰਨ ਦੇ ਮਾਰੇ ਨੇ ਲੈ ਆਂਦਾ ਸੀ। ਸੇਵਾ ਤੱਕ ਹੀ ਮੈਂ ਮਕਸਦ ਰੱਖਦਾਗਾ। ਕਿਸੇ ਵੀ ਚੀਜ਼ ਦੀ ਤੁਸੀਂ ਸੇਵਾ ਕਰੋਗੇ, ਪਰਮਾਤਮਾ ਤੁਹਾਨੂੰ ਉਹਦਾ ਫਲ ਦਿੰਦਾ। ਜੇ ਤੁਸੀਂ ਪਹਿਲਾਂ ਹੀ ਫਲ ਦਾ ਸੋਚੋਗੇ, ਸੇਵਾ ਬਾਰੇ ਨਹੀਂ ਸੋਚੋਗੇ, ਸ਼ਾਇਦ ਪਰਮਾਤਮਾ ਤੁਹਾਡੇ ਉਹ ਗੱਲਾਂ ਤੋਂ ਖੁਸ਼ ਨਾ ਹੋਵੇ, ਤੁਹਾਨੂੰ ਨਾ ਅੱਗੇ ਵਧਣ ਦੇਵੇ।
ਡਾਕਟਰ ਸਾਹਿਬ, ਜਿਵੇਂ ਇੱਕ ਕਹਿੰਦੇ ਆ ਨਾ ਸ਼ੌਂਕ, ਸ਼ੌਂਕ ਦਾ ਕੋਈ ਮੁੱਲ ਨਹੀਂ।
ਹਾਂਜੀ
ਘੋੜੇ ਘੋੜੀਆਂ ਜਿਹੜਾ ਸ਼ੌਂਕੀ ਹੁੰਦਾ ਬੰਦਾ ਉਹੀ ਰੱਖਦਾ।
ਹਾਂਜੀ
ਤੁਹਾਡੇ ਮੁਤਾਬਕ ਸ਼ੌਂਕ ਕਿਸ ਤਰ੍ਹਾਂ ਦਾ ਹੈ? ਸਸਤਾ ਸ਼ੌਂਕ ਹੈ, ਮਹਿੰਗਾ ਸ਼ੌਂਕ ਹੈ, ਜਾਂ ਕਿਸ ਤਰ੍ਹਾਂ ਦਾ ਸ਼ੌਂਕ ਹੈ ਜੀ?
ਬਾਈ ਜੀ, ਬਹੁਤ ਮਹਿੰਗਾ ਸ਼ੌਂਕ ਆ। ਪੈਸਾ ਤਾਂ ਭਾਲਦਾ ਹੀ ਭਾਲਦਾ, ਨਾਲ ਸਦਾ ਇਹ ਆਪਦਾ ਖੁਦ ਦਾ ਉਹ ਭਾਲਦਾ, ਸਮਾਂ ਭਾਲਦਾ ਖੁਦ ਦਾ। ਪੈਸਾ ਤਾਂ ਲੱਗਣਾ ਹੀ ਲੱਗਣਾ, ਤੁਹਾਨੂੰ ਸਮਾਂ ਦੇਣਾ ਪੈਂਦਾ ਇਹਨਾਂ ਨੂੰ, ਇਹਨਾਂ ਤੇ ਹੱਥ ਫੇਰੀ ਕਰਨੀ ਪੈਂਦੀ, ਇਹਨਾਂ ਨਾਲ ਪਿਆਰ ਕਰਨਾ ਪੈਂਦਾ, ਇਹਨਾਂ ਨਾਲ ਦੁਲਾਰ ਦੇਣੇ ਪੈਂਦੇ ਇਹਨੂੰ, ਇਹਨਾਂ ਨੂੰ ਸਮਝਣਾ ਪੈਂਦਾ, ਇਹਨਾਂ ਨਾਲ ਗੱਲਾਂ ਕਰਨੀਆਂ ਪੈਂਦੀਆਂ, ਫਿਰ ਕਿਤੇ ਜਾ ਕੇ ਬੰਦਾ ਘੋੜਿਆਂ 'ਚ ਕਾਮਯਾਬ ਹੁੰਦਾ।
ਜੀ
ਇਹ ਨਹੀਂ ਵੀ ਰੱਸਾ ਲਿਆਂਦਾ ਤੇ ਬੰਨਤਾ ਤੇ ਨੀਰਾ ਸਿੱਟ ਕੇ ਭੱਗ ਗਏ, ਉਹ ਨਹੀਂ।
ਬਿਲਕੁਲ।
ਇਹਨਾਂ ਨਾਲ ਗੱਲਾਂ ਕਰਨੀਆਂ ਪੈਂਦੀਆਂ, ਇਹਨਾਂ ਨੂੰ ਪਰਿਵਾਰਕ ਮੈਂਬਰ ਸਮਝਣਾ ਪੈਂਦਾ, ਫਿਰ ਕਿਤੇ ਜਾ ਕੇ ਇਹ ਚੀਜ਼ਾਂ ਚੱਲਦੀਆਂ ਨੇ। ਬਾਈ ਜੀ, ਬੱਕਰੀਆਂ 'ਚ ਬੰਦਾ ਸਬਰ ਕਰਕੇ ਆ ਜੇ, ਬਰੀਡਿੰਗ ਕਰੇ। ਜਿਹੜੇ ਕੋਈ ਬੰਦੇ ਆਪਣੇ ਜੁੜ ਕੇ ਕੰਮ ਕਰਦੇ ਆ, ਆਪਾਂ ਉਹਨਾਂ ਨੂੰ ਬੱਕਰੀਆਂ ਦਿੰਨੇ ਵੀ ਆ ਤੇ ਬੱਕਰੀਆਂ ਲੈਨੇ ਵੀ ਆ ਅਗਲਿਆਂ ਤੋਂ। ਜੇ ਉਹਨਾਂ ਨੇ ਬੱਚੇ ਵੇਚਣੇ ਚਾਹੁੰਦੇ ਆ, ਪੱਠਾਂ ਜਿਵੇਂ ਸਾਲ ਸਾਲ ਦੀਆਂ, ਕੋਈ ਬੱਕਰੇ ਵੇਚਣਾ ਚਾਹੁੰਦਾ, ਆਪਾਂ ਉਹ ਵੀ ਉਹਨਾਂ ਦੇ ਆਪ ਵੀ ਲੈਂਦੇ ਆ। ਜੇ ਬਾਹਰ ਜ਼ਿਆਦਾ ਪੈਸਿਆਂ 'ਚ ਵਿਕਦੀਆਂ ਤਾਂ ਜਿੱਥੇ ਮਰਜ਼ੀ ਵੇਚੇ ਅਗਲਾ। ਜੇ ਕੋਈ ਪ੍ਰੋਬਲਮ ਆਉਂਦੀ ਆ, ਆਪਾਂ ਬੈਠੇ ਆ। ਕਦੇ ਕੋਈ ਫਾਰਮ ਤੇ ਬਿਮਾਰੀ ਆਉਂਦੀ ਆ ਤਾਂ ਵੀ ਆਪਾਂ ਬੈਠੇ ਆ। ਜਿਹੜੇ ਬੰਦੇ ਸਾਡੇ ਨਾਲ ਜੁੜ ਕੇ ਚੱਲਦੇ ਆ, ਤੁਸੀਂ ਦੇਖਿਆ ਹੋਣਾ ਥੋੜੇ ਸਮਿਆਂ ਦੇ ਵਿੱਚ ਉਹਨਾਂ ਨੇ ਬਹੁਤ ਵੱਡੇ ਵੱਡੇ ਫਾਰਮ ਬਣਾਏ ਆ। ਐਕਚੁਅਲੀ ਹੁੰਦਾ ਕੀ ਆ ਵੀ ਬੰਦਿਆਂ 'ਚ ਸਬਰ ਨਹੀਂ। ਜੇ ਕਿਸੇ ਨੇ ਅੱਜ ਕੰਮ ਕਰ ਲਿਆ, 2-3 ਮਹੀਨਿਆਂ ਬਾਅਦ ਚਾਹੁੰਦਾ ਵੀ ਸਾਨੂੰ ਕੁਝ ਮਿਲੇ।
ਜਾਂ ਤਾਂ ਫਿਰ ਬੱਕਰੀਆਂ ਵੇਚ ਲਓ ਜਾਂ ਫਿਰ ਬੱਚੇ ਵੇਚ ਲਓ। ਜੇ ਉਹ ਚੀਜ਼ਾਂ ਵੇਚੋਗੇ ਫਿਰ ਤੁਹਾਡੇ ਕੋਲ ਕਮਾਈ ਕਿੱਥੋਂ ਆਊਗੀ? ਸਬਰ ਕਰੋ ਯਾਰ, 1.5 ਸਾਲ 2 ਸਾਲ ਸਬਰ ਕਰਕੇ ਦੇਖੋ। ਜਿਵੇਂ ਇਹਨਾਂ ਵਿੱਚ ਬਾਈ ਜੀ ਮਲਟੀਪਲਾਈ ਹੁੰਦੇ ਆ, ਜਿਵੇਂ ਅੱਜ 20 ਬੱਕਰੀਆਂ ਤੋਂ ਆਪਾਂ ਕਾਰੋਬਾਰ ਕਰਦੇ ਆ ਤੇ 6-7 ਮਹੀਨਿਆਂ ਦੇ ਵਿੱਚ 20 ਦੀ ਜਗ੍ਹਾ ਤੁਹਾਨੂੰ 50-60 ਤਾਈਂ ਤੁਹਾਡੇ ਫਾਰਮ ਤੇ ਦਿਖਣਗੇ।
ਜੀ।
ਜਦੋਂ ਉਹ ਨਾਲ ਰਲਣਗੇ, ਉਹ ਸੂਣਗੇ, ਤੁਹਾਨੂੰ ਉਸ ਤੋਂ ਬਾਅਦ 100 ਦੇ ਤਕਰੀਬਨ ਚਲਾ ਜਾਊਗਾ। ਤੁਸੀਂ ਸਬਰ ਤਾਂ ਕਰੋ, ਸਬਰ ਕਰੋਗੇ ਤਾਂ ਤੁਹਾਨੂੰ ਦਿਨਾਂ 'ਚ ਦੇਖਦੇ ਦੇਖਦੇ ਤੁਹਾਡੇ ਬਹੁਤ ਵੱਡੇ ਵੱਡੇ ਫਾਰਮ ਬਣ ਜਾਣਗੇ।
ਬਿਲਕੁਲ। ਸੋ ਦੋਸਤੋ, ਇਹ ਨੇ ਡਾਕਟਰ Balwinder Singh Mann, ਪਿੰਡ tungwali, ਤੇ ਕਾਫੀ ਵਧੀਆ ਗੱਲਾਂ ਹਨਾ ਬਾਈ ਨੇ ਦੱਸੀਆਂ, ਕਾਫੀ ਜੋ ਤਜਰਬਾ ਆਪਣਾ ਸ਼ੇਅਰ ਕੀਤਾ। ਤੁਹਾਨੂੰ ਕਿਸ ਤਰ੍ਹਾਂ ਦੇ ਨਾਲ ਲੱਗਿਆ, ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ ਤੇ ਸਾਨੂੰ ਦਿਓ ਇਜਾਜ਼ਤ। ਮਿਲਾਂਗੇ ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਦੇ ਨਾਲ। ਧੰਨਵਾਦ ਜੀ।